ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਜਦੋਂ ਅਸੀਂ ਦੇਖਦੇ ਹਾਂ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਦੇਖਿਆ ਜਾ ਰਿਹਾ ਕਿ ਬਾਹਰ ਦੇ ਜਾਣ ਦਾ ਜਿਹੜਾ ਕਰੇਜ਼ ਆ ਨੌਜਵਾਨ ਮੁੰਡੇ ਕੁੜੀਆਂ ਦੇ ਵਿੱਚ ਬੇਹੱਦ ਜ਼ਿਆਦਾ। ਉਹਨਾਂ ਦਾ ਮੰਨਣਾ ਕਿ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਦੇ ਚਲਦੇ ਉਹ ਬਾਹਰ ਜਾਂਦੇ ਨੇ, ਬਾਹਰ ਜਾ ਕੇ ਚੰਗੇ ਪੈਸੇ ਕਮਾਉਂਦੇ ਨੇ ਤੇ ਉਸ ਦੇ ਨਾਲ ਜਿਹੜੀ ਕਿ ਉਹਨਾਂ ਦੀ ਜ਼ਿੰਦਗੀ ਅਤੇ ਪਿੱਛੇ ਜਿਹੜੇ ਮਾਪੇ ਰਹਿੰਦੇ ਨੇ ਉਹਨਾਂ ਦੀ ਵੀ ਜਿਹੜੀ ਕਿ ਜ਼ਿੰਦਗੀ ਸਵਰਗ ਬਣ ਜਾਂਦੀ ਹੈ। ਪਰ ਜਦੋਂ ਕੋਈ ਵਿਦੇਸ਼ ਚਲਾ ਜਾਂਦਾ, ਉਸ ਤੋਂ ਬਾਅਦ ਜਿਹੜਾ ਹੱਸਦਾ ਖੇਡਦਾ ਪਰਿਵਾਰ ਹੁੰਦਾ ਜਾਂ ਫਿਰ ਜਿਹੜਾ ਉਹ ਘਰ ਹੁੰਦਾ ਜਿੱਥੇ ਕਈ ਮਤਲਬ ਕਿ ਹਰ ਵਕਤ ਜਿੱਥੇ ਰੌਣਕਾਂ ਲੱਗੀਆਂ ਰਹਿੰਦੀਆਂ ਨੇ, ਪਰ ਜਦੋਂ ਪਰਿਵਾਰ ਵਾਲੇ ਸਾਰੇ ਜਿਹੜੇ ਬਾਹਰ ਚਲੇ ਜਾਂਦੇ ਨੇ ਤਾਂ ਪਿੱਛੇ ਸਿਰਫ ਬਜ਼ੁਰਗ ਰਹਿ ਜਾਂਦੇ ਨੇ, ਤਾਂ ਫਿਰ ਹਾਲਾਤ ਕਿਵੇਂ ਦੇ ਘਰ ਦੇ ਬਣ ਜਾਂਦੇ ਨੇ, ਤਸਵੀਰਾਂ ਤੁਸੀਂ ਦੇਖ ਹੀ ਸਕਦੇ ਹੋ ਕਿ ਜਦੋਂ 10 ਸਾਲਾਂ ਬਾਅਦ U.S.A ਤੋਂ ਜਦੋਂ ਜਿਹੜੇ ਕਿ ਮੁੰਡਾ ਤੇ ਕੁੜੀ ਉਹ ਬਾਹਰ ਮਤਲਬ ਘਰ ਆਉਂਦੇ ਨੇ ਤਾਂ ਉਹ ਦੇਖਦੇ ਨੇ ਕਿ ਇੰਨਾ ਵੱਡਾ ਘਰ ਤੇ ਸਿਰਫ ਰਹਿ ਕੌਣ ਰਿਹਾ? ਇੱਕ ਬਜ਼ੁਰਗ। ਤੇ ਅੰਦਰਲਾ ਜਿਹੜਾ ਸੀਨ ਆ ਉਹ ਦੇਖ ਕੇ ਸੱਚੀ ਖੁਦ ਦੇ ਵੀ ਰੌਂਗਟੇ ਖੜੇ ਹੋ ਜਾਂਦੇ ਨੇ ਕਿ ਅੱਜ ਕੱਲ੍ਹ ਮਜਬੂਰੀਆਂ ਦੇ ਵੱਸ ਪੈ ਕੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਨੇ ਬਾਹਰ ਦਾ ਰੁੱਖ ਕਰ ਰਹੇ ਨੇ ਤੇ ਇੰਨੇ ਵੱਡੇ ਵੱਡੇ ਘਰ ਛੱਡ ਕੇ ਬਾਹਰ ਚਲੇ ਜਾਂਦੇ ਨੇ ਤੇ ਘਰਾਂ ਦੇ ਵਿੱਚ ਸਿਰਫ ਬਜ਼ੁਰਗ ਮਾਪੇ ਰਹਿ ਜਾਂਦੇ ਨੇ। ਤਾਂ ਇੰਨੇ ਵੱਡੇ ਘਰ ਦੇ ਵਿੱਚ ਮਾਪੇ ਇਕੱਲੇ ਰਹਿੰਦੇ ਨੇ ਤੇ ਉਡੀਕ ਕਰਦੇ ਨੇ ਕਿ ਕਦੋਂ ਉਹਨਾਂ ਦੇ ਧੀ ਪੁੱਤ ਬਾਹਰੋਂ ਆਉਣਗੇ ਤੇ ਉਹਨਾਂ ਨੂੰ ਗਲ ਨਾਲ ਲਾਉਣਗੇ। ਤਾਂ ਸੱਚੀ ਇਸ ਸੀਨ ਨੇ ਵਾਕਈ ਰੌਂਗਟੇ ਖੜੇ ਕਰ ਦਿੱਤੇ ਕਿ ਅੱਜ ਕੱਲ੍ਹ ਲਗਾਤਾਰ ਜਿਹੜੇ ਬਾਹਰ ਦਾ ਰੁੱਖ ਕਰ ਰਹੇ ਨੇ, ਉਸ ਤੋਂ ਬਾਅਦ ਜਿਹੜੇ ਇੰਨੇ ਵੱਡੇ ਵੱਡੇ ਘਰ ਨੇ, ਕੋਠੀਆਂ ਜਾਂ ਕਾਰਾਂ ਹੁੰਦੀਆਂ ਨੇ, ਤਾਂ ਦੇਖਿਆ ਜਾਂਦਾ ਕਿ ਖੰਡਰ ਜਿਹੇ ਬਣ ਜਾਂਦੇ ਨੇ, ਕਿਉਂਕਿ ਬਾਹਰ ਦੀ ਜਿਹੜੀ ਮਿੱਠੀ ਜੇਲ੍ਹ ਆ ਅਜਿਹੀ ਪੈਰਾਂ ਦੇ ਵਿੱਚ ਬੇੜੀਆਂ ਪਾ ਦਿੰਦੀ ਹੈ, ਅਜਿਹੀ ਪੈਰਾਂ ਦੇ ਵਿੱਚ ਸਮਝ ਲਓ ਕਿ ਇੱਕ ਨੂੜ ਜਿਹਾ ਲੱਗ ਜਾਂਦਾ ਕਿ ਬੰਦਾ ਚਾਹ ਕੇ ਵੀ ਜਿਹੜਾ ਵਾਪਿਸ ਨਹੀਂ ਆਉਂਦਾ। ਤੇ ਜਦੋਂ ਤੱਕ ਉਹ ਵਾਪਿਸ ਘਰ ਪਰਤਦੇ ਨੇ ਤਾਂ ਉਦੋਂ ਤੱਕ ਘਰ ਜਿਹੜੇ ਕਿ ਖੰਡਰ ਬਣ ਜਾਂਦੇ ਨੇ, ਘਰ ਦੀਆਂ ਰੌਣਕਾਂ ਖੰਭ ਲਾ ਕੇ ਉੱਡ ਜਾਂਦੇ ਨੇ ਤੇ ਬਜ਼ੁਰਗਾਂ ਦੀਆਂ ਅੱਖਾਂ ਉਡੀਕ ਉਡੀਕ ਕੇ ਉਹਨਾਂ ਦੀਆਂ ਥੱਕ ਜਾਂਦੀਆਂ ਨੇ। ਤਾਂ ਇਸ ਬਜ਼ੁਰਗ ਨੂੰ ਫਿਰ ਇਹ ਮਹਿਲਾ ਜਿਹੜੀ 10 ਸਾਲਾਂ ਬਾਅਦ U.S.A ਤੋਂ ਆਉਂਦੀ ਹੈ ਤਾਂ ਆਪਣੇ ਬਜ਼ੁਰਗ ਪਿਓ ਨੂੰ ਗਲ ਲਾ ਕੇ ਬਹੁਤ ਦੁਹੱਤੜੇ ਮਾਰ ਕੇ ਰੋਂਦੀ ਹੈ, ਕਿਉਂਕਿ ਇੰਨਾ ਵੱਡਾ ਘਰ ਤੇ ਰਹਿਣ ਵਾਲੇ ਸਿਰਫ ਬਜ਼ੁਰਗ ਰਹਿ ਜਾਂਦੇ ਨੇ। ਮਜਬੂਰੀਆਂ ਹੁੰਦੀਆਂ ਨੇ ਕਿ ਲੋਕ ਘਰ ਤੋਂ ਆਪਣਾ ਘਰ-ਬਾਰ ਛੱਡ ਕੇ ਵਿਦੇਸ਼ਾਂ ਦੇ ਵਿੱਚ ਜਾਂਦੇ ਨੇ ਚੰਗੀ ਕਮਾਈ ਦੇ ਵਾਸਤੇ, ਕਿਉਂਕਿ ਲਗਾਤਾਰ ਬੇਰੁਜ਼ਗਾਰੀ ਦੇ ਚਲਦੇ ਲੋਕ ਬਾਹਰ ਦਾ ਰੁੱਖ ਕਰਨ। ਇਸ ਤਰੀਕੇ ਦਾ ਜਿਹੜਾ ਕਰੇਜ਼ ਹੈ ਉਹ ਲਗਾਤਾਰ ਲੋਕਾਂ ਦੇ ਉੱਤੇ ਜਿਹੜਾ ਹਾਵੀ ਹੁੰਦਾ ਜਾ ਰਿਹਾ। ਪਰ ਪਿੱਛੇ ਤੁਸੀਂ ਅਕਸਰ ਹੀ ਵੀਡੀਓਜ਼ ਦੇਖਦੇ ਹੋ ਕਿ ਜਦੋਂ ਸਾਰੇ ਜਾਣੇ ਬਾਹਰ ਚਲੇ ਜਾਂਦੇ ਨੇ ਤਾਂ ਉਹਨਾਂ ਦੇ ਵੱਡੇ ਵੱਡੀਆਂ ਕੋਠੀਆਂ, ਮਹਿਲਾਂ ਵਰਗੇ ਘਰ ਵੀ ਖੰਡਰ ਬਣ ਜਾਂਦੇ ਨੇ, ਕਿਉਂਕਿ ਜਦੋਂ ਕੋਈ ਰਹਿਣ ਵਾਲਾ ਨਹੀਂ ਹੁੰਦਾ, ਜ਼ਰੂਰੀ ਨਹੀਂ ਹੁੰਦਾ ਵੀ ਬੰਦਾ ਚਲਾ ਗਿਆ ਤਾਂ ਜਲਦੀ ਉੱਥੋਂ ਮੁੜ ਆਊਗਾ, ਕਿਉਂਕਿ ਜਿਹੜੀਆਂ ਇਹ ਮਿੱਠੀਆਂ ਜੇਲ੍ਹਾਂ ਨੇ ਨਾ, ਇਹਨਾਂ ਦੇ ਵਿੱਚੋਂ ਨਿਕਲਣਾ ਇੰਨਾ ਕੁ ਔਖਾ ਹੋ ਜਾਂਦਾ ਕਿ ਜਦ ਤੱਕ ਪਿੱਛੇ ਜਿਹੜਾ ਪਰਿਵਾਰ ਆ ਉਹ ਵੀ ਰੁਲ ਜਾਂਦਾ ਤੇ ਘਰ-ਬਾਰ ਤੁਸੀਂ ਖੁਦ ਹੀ ਦੇਖ ਸਕਦੇ ਹੋ ਸਕਰੀਨ ਦੇ ਉੱਤੇ ਚੱਲ ਰਹੀਆਂ ਤਸਵੀਰਾਂ ਕਿ ਕਿੱਦਾਂ ਇੱਕ ਬਜ਼ੁਰਗ ਪਿਓ ਜਿਹੜਾ ਕਿ ਗਲ ਲੱਗ ਕੇ ਉਹ ਵੀ ਬਹੁਤ ਰੋਂਦਾ ਤੇ ਉਹ ਕੁੜੀ ਵੀ ਜਿਹੜੀ 10 ਸਾਲਾਂ ਤੋਂ ਬਾਅਦ U.S.A ਤੋਂ ਜਦੋਂ ਉਹ ਆਪਣੇ ਪੁਰਾਣੇ ਘਰ ਦੇ ਵਿੱਚ ਪਰਤਦੀ ਹੈ। ਕਦੇ ਨਾ ਕਦੇ ਇਸ ਘਰ ਦੇ ਵਿੱਚ ਇੰਨੀਆਂ ਰੌਣਕਾਂ ਹੁੰਦੀਆਂ ਹੋਣਗੀਆਂ ਤੇ ਅੱਜ ਇਸ ਘਰ ਦੀਆਂ ਰੌਣਕਾਂ ਹੀ ਖਤਮ ਹੋ ਗਈਆਂ। ਠੀਕ ਹੈ, ਪੈਸਾ ਹੋਊਗਾ ਪਰ ਰੌਣਕਾਂ ਨਹੀਂ ਨਾ ਹੋਣਗੀਆਂ। ਬਜ਼ੁਰਗ ਮਾਪਿਆਂ ਦੀਆਂ ਉਡੀਕ ਉਡੀਕ ਕੇ ਅੱਖਾਂ ਵੀ ਬੁੱਢੀਆਂ ਹੋ ਜਾਂਦੀਆਂ ਨੇ। ਤਾਂ ਇਸ ਤਰੀਕੇ ਦੇ ਜਿਹੜੇ ਹਾਲਾਤ ਬਣ ਜਾਂਦੇ ਨੇ ਜਦੋਂ ਪਰਿਵਾਰ ਵਾਲੇ ਬਾਹਰ ਚਲੇ ਜਾਂਦੇ ਨੇ। Bureau report, Chankata news.